ਕਰਨਾ ਪਊ ਕੰਮ ਤਾਂ ਕੋਈ, ਫੇਰ ਹੀ ਕੰਮ ਚੱਲੂ। ਹਾਂ।
ਨੌਜਵਾਨੋ।
ਇਹਨਾਂ ਨੂੰ ਪੁੱਛ।
ਨੌਜਵਾਨੋ, ਕਿਵੇਂ ਹਾਂ, ਵਧੀਆ।
ਠੀਕ ਆ।
ਓਏ, ਚੋਰੀ ਕਰ ਹੋ ਗਈ ਇਹਨਾਂ ਦੇ ਯਾਰ।
ਹੈਂ?
ਤਾਰ ਲੈ ਗਏ ਪੱਟ ਕੇ ਇਹਨਾਂ ਦੀ ਕੋਈ।
ਉਹ ਦੇਖ ਲੈ।
ਸਾਲੇ ਲਵੇ ਲਵੇ ਖੇਤਾਂ 'ਚੋਂ ਲੈ ਗਏ।
ਅੱਛਾ ਜੀ।
ਆਪਣੇ ਵਾਲੀ ਲੈ ਗਏ ਪਰਸੋਂ।
ਹਾਏ ਵਾਹਿਗੁਰੂ।
ਹੋਰ।
ਤੁਸੀਂ ਤਾਂ ਨਹੀਂ ਦੇਖੇ?
ਪਤਾ ਨਹੀਂ ਲੱਗਿਆ ਬਾਈ ਬੰਦੇ ਦਾ।
ਬੰਦੇ ਪਤਾ ਨਹੀਂ ਲੱਗਿਆ ਯਾਰ ਕਿਹੜੇ ਸੀਗੇ।
ਪਤਾ ਲੱਗਦਾ ਮੇਰਾ ਸਾਲੇ ਲੱਤਾਂ ਨਾ ਤੋੜਦਾ ਯਾਰ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਜੇ ਮਾੜਾ ਮੋਟਾ ਸ਼ੱਕ ਆ ਕਿਸੇ ਤੇ ਸਾਨੂੰ ਦੱਸੋ, ਬੰਬਲੀ ਬੁਲਾ ਦਿੰਦੇ ਆ।
ਨਹੀਂ ਰਿਹਾ, ਕੋਈ ਨਿਸ਼ਾਨੀ ਤਾਂ ਨਹੀਂ ਛੱਡ ਕੇ।
ਤੂੰ ਬੈਠਾ ਸੀ ਪਾਰਕ ਚ, ਓਏ ਤੈਨੂੰ ਤਾਂ ਨਹੀਂ ਪਤਾ ਹੈਗਾ?
ਨਾ ਬਾਈ, ਵੱਡੇ ਮਹਾਰਾਜ ਦੀ ਸਹੁੰ, ਮੈਂ ਨਹੀਂ ਦੇਖਿਆ ਕੁਛ।
ਅਸੀਂ ਤਾਂ ਬਾਈ ਰਾਤ ਗਏ ਹੋਏ ਤੇ ਜਗਰਾਤੇ ਤੇ, ਵੱਡਾ ਗਰੇਵਾਲ ਆਏ ਤੀ।
ਹਾਂ, ਗਊਸ਼ਾਲਾ
ਗਊਸ਼ਾਲਾ ਚ।
ਫਿਰ ਕਾਰਵਾਈ
ਆ ਗਿਆ ਤੀ।
ਬਹੁਤ ਸੇਵਾ ਕਰੀ ਐ।
ਐਂ ਕਰੋ, ਜੇ ਤੁਹਾਡੇ ਮਾੜਾ ਮੋਟਾ ਮੂੰਹ ਮੱਥਾ ਕਿਸੇ ਦਾ ਯਾਦ ਹੈ, ਮੈਨੂੰ ਦੱਸ ਦੋ, ਸਕੈਚ ਬਣਾ ਲੈਨੇ ਆ।
ਉਹ ਨੇਰਾ ਤੀ ਹੁਣ ਕੋਲੇ ਐ ਨਹੀਂ
ਗੱਲ ਯਾਰ, ਥਾਣੇ ਵਾਲੇ।
ਥਾਣੇ ਚ ਨਾ।
ਇਹਦਾ ਥਾਣੇ 'ਚ ਪਤਾ
ਆਪ ਕੀ
ਮੇਰੀ ਗੱਲ ਸੁਣੋ।
ਉਹ ਆਪ ਨੂੰ ਪਤਾ ਹੀ ਨਹੀਂ ਇਹ ਕੌਣ ਲੈ ਗਿਆ।
ਥਾਣੇ 'ਚ ਪਤਾ ਕੀ ਗੱਲ ਹੈ, ਥਾਣੇ ਵਾਲਿਆਂ ਨੂੰ ਹੋਰ ਬਹੁਤ ਵੱਡੇ ਕੰਮ ਹੁੰਦੇ ਨੇ। ਇਹ ਕਿਹੜਾ ਇਹ ਕਿਹੜਾ ਬੜੌਦਾ ਬੈਂਕ ਲੁੱਟੀ ਗਈ ਹੈ?
ਓਏ ਇਹ ਵੀ ਕੰਮ ਆ।
10 ਫੁੱਟ ਦੀ ਤੁਹਾਡੀ ਤਾਰ ਹੋਣੀ।
ਉਹ 40 ਫੁੱਟ ਦੀ ਤਾਰ ਸੀ, ਗੱਡੀ ਦਾ ਤਾਰ ਆ ਗਈ।
ਹੰਸੇ, ਉੱਥੋਂ ਲੈ ਕੇ ਹੋ ਜਾਂਦੀ ਹੈ ਕਿ ਕੇਬਲ।
ਦੇਖ ਲੈ।
ਤੱਕ।
ਆ ਜਾਮਣ ਜੁੰਮਣ।
ਕੰਮ ਤਾਂ ਆਪ ਕਰਨੇ ਪੈਂਦੇ ਨੇ, ਹੁਣ ਪੁਲਿਸ
ਗਏ ਨੇ।
ਖੜ ਜਾ, ਮੈਂ ਕੰਮ
ਸਮਝਦਾ।
ਵੀਰੇ, ਕੋਈ ਗੱਲ ਨਹੀਂ, ਆਪਾਂ ਠੰਡੇ, ਇਹ ਜਿਹੇ ਠੰਡੇ ਦਿਮਾਗ ਨਾਲ ਕੰਮ ਲਿਆ ਕਰੋ।
ਹੰਸੇ, ਤੇਰੀ ਤਾਰ ਹੈਗੀ ਸੀ, ਉਹ ਭੌਂਕੀ ਨਾ ਬੂਥੜ ਤੇ ਮਾਰ।
ਉਹ ਹੈਗਾ ਤਾਂ ਸਾਡੇ ਤੇ, ਇਹਦੀ ਵੀ ਚੱਕੀ ਗਈ ਉੱਥੋਂ।
ਮੈਂ ਪਾਣੀ ਲਾਉਂਦਾ ਜਿਹੜੀ।
ਤੂੰ ਐ ਕਰ, ਤੂੰ ਮੈਨੂੰ ਫੋਨ ਫੜਾ ਯਾਰ, ਮੈਂ ਥਾਣੇ ਗੱਲ।
ਉਹਨੂੰ
ਨਹੀਂ, ਨਹੀਂ।
ਥਾਣੇ ਵਾਲੇ ਹੀ ਕਰਨਗੇ ਨਾ।
ਥਾਣੇ ਵਾਲੇ ਦੇ ਪੈਸੇ ਲੈ ਜਾਣਗੇ ਤੁਹਾਡੇ।
ਥਾਣੇ ਵਾਲੇ ਹੀ ਕਰਨਗੇ ਕੁਛ।
ਉਹ ਨਹੀਂ
ਥਾਣਾ ਬੰਦ, ਅੱਜ ਸਰਕਾਰੀ ਛੁੱਟੀ ਹੈ।
ਇਹਦਾ ਬਾਬੀ ਕਟਾਪਾ ਕਰਾਉਣਾ ਪਊ ਇਹਨਾਂ ਦਾ।
ਓਏ ਨਹੀਂ।
ਜਿੰਨਾ ਚਿਰ ਵਧੀਆ ਕਟਾਪਾ ਨਹੀਂ ਹੁੰਦਾ, ਓਨਾ ਚਿਰ ਨਹੀਂ ਮੰਨਦੇ।
ਇਹਦਾ ਇਹਨਾਂ ਨੂੰ ਭੈਣ ਦੇ ਖਸਮਾਂ ਨੂੰ ਨਾ, ਇਹਨਾਂ ਨੂੰ ਲਮਕਾਉਣਾ ਗਾ ਇਹਨਾਂ ਨੂੰ।
ਹਾਂ।
ਮੇਰੀ ਗੱਲ ਸੁਣੋ ਓਏ।
ਹਾਂ।
10 ਫੁੱਟ ਦੀ ਤਾਰ ਪਿੱਛੇ ਭੈਣਾਂ ਨੂੰ ਗਾਲ ਕੱਢਦੇ।
ਹਾਂ, ਧੀ ਭੈਣ ਦਾ ਸਭ ਦੀ ਸਾਂਝੀ ਹੁੰਦੀ ਆ।
ਧੀ ਭੈਣ ਦਾ 10 ਫੁੱਟ ਦੀ ਤਾਰ ਪਿੱਛੇ।
10 ਦੀ ਤਾਰ, ਤਾਰ ਨਿਕਲੀ ਪੈ।
ਸਟਾਰਟਰ ਵੀ ਲੈ ਗਏ।
ਝੂਠ, ਝੂਠ ਹੈ।
ਝੂਠ ਕਾ ਵਾ ਕਰਦੇ, ਸਟਾਰਟਰ ਸਟੂਟਰ ਸਾਰਾ ਲੈ ਗਏ ਚੱਕ ਕੇ।
ਖੜ ਜਾ, ਤੂੰ ਰਾਤ ਸਟਾਰਟਰ ਤਾਂ ਨਹੀਂ ਖੋਲ੍ਹਿਆ?
ਤੁਸੀਂ ਤਾਂ ਨਹੀਂ ਕਿਤੇ।
ਖੜ ਜਾ।
ਐ ਨਹੀਂ।
ਮੇਰੀ ਗੱਲ ਸੁਣ ਲੈ ਕਾਲੇ।
ਗਾਲ ਨਾ ਕੱਢ ਕਿਸੇ ਨੂੰ।
ਤੇਰਾ ਭਲਾ ਕਰਿਆ ਸੀ ਨੇ।
ਹਾਂ।
ਹੈਂ?
ਭਲਾ ਕਰਤਾ।
ਇੰਨਾ ਟੋਟਾ ਛੱਡ ਕੇ ਜੋੜ ਲਾ ਲਈ।
ਵੀ ਜੋੜ ਲਾ ਲੂਗਾ।
ਓਏ, ਇਹ ਆਪ ਤਾਂ ਕਹੀ ਜਾਂਦੇ ਨੇ, ਤੁਸੀਂ ਇਹ ਮੈਨੂੰ
ਕਿਵੇਂ ਕਰਦਾ? ਭੈਣ ਦੀ ਗੱਲ ਕਿਵੇਂ ਕਰਦਾ?
ਉਹ ਦੱਸ ਓਏ, ਤੂੰ ਸੀਗਾ? ਹੈਂ? ਆ ਮੰਨ ਗਿਆ ਓਏ, ਆ ਮੰਨ ਗਿਆ।
ਤਾਰ ਤੁਹਾਡੀ ਪਈ ਆ, ਲਿਆ ਕੇ ਦੇ ਦਾਂਗੇ, ਗਾਲ ਨਾ ਕੱਢੋ।
ਮੇਰੇ।